ਬਸ। ਲੈ ਵੀ ਦੋਸਤੋ, ਸੁੱਖ ਕਰਾਉਂਦਾ ਸੌਦਾ ਦੋ ਬੱਕਰੀਆਂ ਦਾ। ਚੱਕ।
ਓ ਯਾਰ, ਫਿਰ ਮੈਂ ਮਾੜੇ ਜਿਹੇ ਪਿੱਛੇ ਯਾਰ, ਕੀ ਮੇਰੀ ਗੱਲ ਸੁਣ।
ਦੱਸੀ ਕਿੰਨੇ ਦੀਆਂ? ਬਾਈ ਯਾਰ, ਮੈਂ ਤੈਨੂੰ ਆਖਿਆ, ਬਾਈ ਨੂੰ ਦੱਸਿਆ ਹੀ ਹੈ, ਦੱਸੀ ਹੈ।
ਉਹ ਮੈਂ ਤਾਂ ਤੈਨੂੰ ਦੱਸਤਾ ਜਿਹੜੀਆਂ ਗੱਲ।
36,000 ਦੀਆਂ।
ਸਹੀ ਹੈ ਯਾਰ, ਸਹੀ ਹੈ, ਯਾਰ।
ਸਹੀ ਹੈ
ਉਹ ਲਿਖਾਈ ਦੀ ਕਿਹੜੀ ਗੱਲ ਕਰਦੇ?
ਜਮਾ ਸਹੀ ਹੈ ਯਾਰ, ਮੇਰੀ ਗੱਲ ਸੁਣ ਯਾਰ।
ਨਹੀਂ ਆਪਾਂ ਕੱਚੇ ਯਾਰ, ਆਪਾਂ ਦਾ ਵੇਚ ਦੇਣਾ ਆਪਾਂ ਯਾਰ।
ਉਹ ਫਿਰ ਕਾਹਦੇ ਪਿੱਛੇ?
36,000 ਦੀਆਂ ਲੈ ਜਾ ਯਾਰ। ਹੋਰ ਦੱਸ।
ਮੇਰੀ ਗੱਲ ਸੁਣ, ਲਾਸਟ 1 ਮਿੰਟ ਮੇਰੀ ਬੋਲੀ ਨਾ।
ਮਾੜਾ ਖੁੱਲਾ।
ਲਿਖਾਈ ਆਪਦੀ ਆਪਦੀ, ਜਮਾ 33 ਦੀਆਂ।
ਚੱਕ ਬਾਈ ਤੂੰ।
ਕਿੰਨੇ ਦੀਆਂ?
ਮੰਨਿਆ ਕਰ ਯਾਰ।
ਉਹ ਸੁੱਖ ਕਿੰਨੇ ਦੀਆਂ ਕਰਾ ਦੀਆਂ?
33 ਦੀ ਆ ਕੱਲੀ ਵੇਚ ਦੂਗਾ ਬਾਈ ਵਿਚਾਰਾ, ਲੈ ਜੇ। 33 ਦੀ ਕੱਲੀ ਦੇ ਦੂਗਾ ਬਾਈ ਆਹ। ਨਾ 33 ਦੀ ਵੀ ਕਹਿੰਦਾ ਆਪਾਂ ਬੈਠੇ ਆਪਣੇ ਕੋਲੋਂ ਛੱਡ ਜੇ।
ਮੰਨਿਆ ਕਰ।
ਯਾਰ, ਉਹ ਤਾਂ ਬਾਈ ਯਾਰ, ਉਹਦਾ ਮੁਕੱਦਰ ਆ।
33 ਦੀ ਕੱਲੀ।
ਲਿਖਾਈ ਕਰਾ ਲੂਗਾ 33.5 ਚ,
ਇੱਕ ਵਾਰ ਫੜ ਜੇ।
ਨਹੀਂ ਨਹੀਂ, ਮੈਂ
ਤੂੰ 35 ਆਖੇਂਗਾ?
ਹਾਂ, ਪੂਰੇ
35। 35 ਬੰਦੇ ਨੂੰ ਮਾਰਨਾ।
ਮੇਰੀ ਗੱਲ ਸੁਣ, 33.5 ਦਾ ਪੈਂਗਾ ਨੂੰ। ਪੂਰੇ 35। ਨਹੀਂ ਨਹੀਂ ਨਹੀਂ, ਫਿਰ ਬਾਹਲਾ ਫਿਰ ਮੇਰੀ ਗੱਲ ਸੁਣ, ਆਏ ਨਾ ਕਰ।
ਆ ਬੱਕਰੀਆਂ।
ਸੀਰੇ, ਓ ਸੀਰੇ।
ਬਸ।
ਨਹੀਂ ਵੱਡੇ ਬਾਈ, ਮੰਨਿਆ ਕਰ, ਮੈਂ
ਓ ਸੀਰੇ, ਗੁਆਂਢ ਮੱਥੇ ਜਾਣੀਆਂ ਯਾਰ।
ਮੰਨ ਫਿਰ।
ਉਹ ਫਿਰ ਆਪਾਂ ਆਖਿਆ, ਉਹਨੇ ਪਹਿਲਾਂ ਕਿਹਾ, ਕਹਿੰਦਾ ਤਾਏ ਨੂੰ ਮੈਂ ਸਾਰਾ ਕੁਝ ਦੱਸਿਆ।
ਮੇਰੀ ਗੱਲ ਸੁਣ।
ਉਹ ਕਹਿੰਦਾ ਤਾਏ ਨੂੰ ਮੈਂ ਸਾਰਾ ਕੁਝ ਦੱਸਿਆ।
ਹੁਣ ਨਾ ਮੋੜੀ।
ਓ ਗੱਲ ਸੁਣ ਲਾ।
ਕੋਈ ਬੰਦਾ ਕਹਦੇ ਕੱਚੇ ਰੁਪਏ ਲਾਏ ਹੈਗੇ। 33,500।
ਚੱਲ ਬਾ ਠੀਕ ਹੈ ਯਾਰ।
ਬੋਲੀ ਨਾ।
ਉਹ ਚੁੱਪ ਕਰ ਯਾਰ।
ਓ ਪਰੇ ਜਾਣਾ ਵੀ ਆ। ਚੱਲ ਯਾਰ।
ਫੜ ਯਾਰ ਰੱਸਾ।
ਬਾਈ ਰੱਸਾ ਫੜ। 33,500 ਦੀਆਂ ਫੜ ਲਾ ਬਾਈ, ਆਹ ਪਾਸੇ ਹੀ। ਲੈ ਵੀ ਦੋਸਤੋ, ਇੱਕ ਆਹ ਬੱਕਰੀ ਆ ਦੋਸਤੋ, ਇੱਕ ਆਹ ਸੀ।
ਨਹੀਂ ਹੋਣੀਆਂ ਕਮਲਾ।
ਆ ਸੂਣ ਵਾਲੀ ਬੱਕਰੀਆਂ ਬਾਈ, ਦੋਵੇਂ ਬੱਕਰੀਆਂ ਦੋਸਤੋ।
ਉਹ ਨਹੀਂ ਭਰਾਵਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਭਾਈ ਯਾਰ, ਕੋਈ ਨਹੀਂ।
35 ਦੀਆਂ ਤੂੰ ਹੁਣ।
ਇਹ
ਲਾ ਫੜ।
33.5 ਕਹਿ ਤਾ ਬਾ, ਲਾਸਟ ਆ, ਉਹ ਬੰਦਾ ਭੱਜ ਜੂਗਾ।
ਓ ਯਾਰ, ਚੱਲ 500, ਚੱਲ ਬਸ ਉਹਨਾਂ ਬੋਲੀ।
ਠੀਕ ਆ, ਉਹ ਬਸ ਹੋ ਗਿਆ ਯਾਰ, ਹੋ ਗਿਆ ਯਾਰ, ਬਸ ਕੋਈ ਨਹੀਂ।
ਕੀ ਗੱਲ ਆ ਤੈਨੂੰ ਹੁਣ?
ਉਹ ਖੋਲ ਲਾ ਬਾਈ, ਹੋ ਗਿਆ ਬਸ।
ਬਾ ਹੋ ਗਿਆ ਸਾਹਿਬ।
ਹੋ ਗਿਆ ਬਾਈ ਸੌਦਾ।
ਬਾ ਠੀਕ ਆ।
ਚੱਲ ਠੀਕ ਆ ਯਾਰ ਬਾਈ।
ਲੈ ਬਾਈ, ਖੁਸ਼ ਆ ਹੁਣ? ਲੈ ਬਾਈ।
ਕਿੱਧਰ ਗਿਆ ਹੁਣ ਅੱਜ ਉੱਡ ਗਿਆ?
34,000 ਦੀਆਂ ਕਰਤੀਆਂ ਬੱਕਰੀਆਂ ਦੋਸਤੋ ਦੋ। ਇੱਕ ਆਹ ਬੱਕਰੀ ਖੜੀ ਆ ਖਾਰਾ ਬੱਕਰਾ ਮੰਡੀ ਤੇ ਦੋਸਤੋ, ਇੱਕ ਆ ਬਾਈ ਤੋਂ ਆਪਾਂ ਪੂਰੀ ਗਾਰੰਟੀ ਲਵਾਂਗੇ ਬਾਈ।
ਕੋਈ ਗੱਲ ਨਹੀਂ। ਯਾਰ ਤੂੰ ਐ ਨਾ ਕਰੀ।
ਹਾਂ।
ਪੈਸੇ ਆ।
ਬਾਈ, ਗੱਬਣਾਂ ਦੀ ਫੁੱਲ ਗਾਰੰਟੀ ਆ।
ਜਾ ਯਾਰ ਬਾਈ, ਹੁਣ ਤੁਸੀਂ ਕੱਲਾ ਸਾਡੇ ਨਹੀਂ ਨਾ ਵੇਖੋ, ਕੱਲੀ ਸਾਥੋਂ ਨਾ ਗਾਰੰਟੀ ਪਵਾਓ ਹੁਣ। ਆ ਤੁਹਾਡੇ ਕੋਲ ਖੜੀਆਂ।
ਦੱਸਦਾ, ਆਪਾਂ ਸੂਰੇ ਵਾਲੇ ਬੱਕਰੀ ਲਈ ਸੀਗੀ ਗਾਂ, ਠੀਕ ਆ?
ਪਤਾ ਨਾ ਤੈਨੂੰ ਅੱਧੇ।
ਉਹ ਅਗਲੇ ਨੇ 2.5 ਮਹੀਨੇ ਦੀ ਗੱਭਣ ਕਰਕੇ ਤੇ ਉਹਨੇ ਮੈਨੂੰ 4 ਮਹੀਨੇ ਤੋਂ ਮੋੜਤੀ। ਗਾਂ ਵਾਲੇ ਨੇ ਆਪਣੇ ਤੋਂ ਮੁੜਾਈ ਨਹੀਂ, ਉਹਨੇ ਨੇ ਸਾਨੂੰ ਮੋੜਤੀ, ਆਪਾਂ ਫਿਰ ਵੀ ਮੁੜਾਈ, ਆਪਾਂ ਫਿਰ ਵੀ ਗਾਰੰਟੀ ਦੇ ਕੇ ਦਿੰਦੇ ਆ ਇਹਨਾਂ ਦੀ।
ਗੱਬਣ।
ਹਾਂ।
ਬਸ ਠੀਕ ਆ।
ਤਸੱਲੀ ਕਰਕੇ ਜਾਓ। ਬੰਦਾ ਜਿੰਨੇ ਚਿਰ ਤੱਕ ਉਹ ਆਪਾਂ ਨੂੰ ਆ ਕੇ ਕਵੇ ਬੱਕਰੀ ਫਲ ਫੂਲ ਸੱਟ ਜੇ, ਉਹਦੀ ਆਪਣੀ ਕੋਈ
ਐਂ ਤਾਂ ਸਾਨੂੰ ਪਤਾ। ਨਹੀਂ ਨਹੀਂ, ਉਹ ਤਾਂ ਯਾਰ ਗਾਂ ਵੱਖਰੀਆਂ ਗੱਲਾਂ।
ਦੀ ਕਹਿੰਦੇ ਆਪਾਂ ਉਦੋਂ ਆਪਾਂ ਨੂੰ ਬੰਦਾ ਫੋਨ ਲਾਵੇ ਟਾਈਮ ਪੂਰੇ ਹੋਣ ਤੇ।
ਠੀਕ ਆ ਬਾਈ। ਲੈ ਵੀ ਬਾਈਆਂ ਵੱਲੋਂ ਫੁੱਲ ਗਾਰੰਟੀ ਦਿੱਤੀ ਗਈ ਆ। ਠੀਕ ਆ ਦੋਸਤੋ, ਖਾਰਾ ਬੱਕਰਾ ਮੰਡੀ ਤੇ ਚੰਗੇ ਸੌਦੇ ਹੁੰਦੇ ਨੇ ਦੋਸਤੋ।
ਤੇ ਚੰਗੇ। ਹਾਂ ਬਾਈ, ਪੈਸੇ ਗਿਣਾ ਦੀ।
ਤੇ 4 ਮਹੀਨਿਆਂ ਤੋਂ ਨਹੀਂ ਜ਼ਿਮੀਂਦਾਰ ਨੇ ਮੜਾਈ, ਤੇ ਮੈਂ ਕਿਹਾ ਯਾਰ ਤੂੰ ਸਾਡਾ
ਸਾਥੋਂ ਗਾਂਹ ਮੜਾਈ ਨਹੀਂ ਬਈ, ਅਸੀਂ ਤਾਂ ਆਪ ਗਾਂਹ ਲਿਆਉਂਦੇ ਆ। ਸਾਥੋਂ ਮੜਾਈ ਨਹੀਂ, ਸਾਨੂੰ ਗਾਂਹ ਮੋੜਤੀ।
ਚੱਲ ਕੋਈ ਗੱਲ ਨਹੀਂ ਬਾਈ, ਚੱਲ ਅਗਲੇ ਨੂੰ ਵੀ ਯਾਰ ਲੈਣੀਆਂ ਕਰੇ, ਵਾਧਾ ਕਰੇ।
ਉਦੋਂ ਆ ਕੇ ਵੇਲਾ ਬਾਈ ਆ ਬਹੁਤ ਲੱਗੀ ਜਾਂਦਾ।
ਹਾਂ, ਬਹੁਤ ਚੰਗਾ ਸੌਦਾ ਹੋਇਆ ਬਾਈ।
6 ਮਹੀਨਿਆਂ ਨੂੰ ਕਿਵੇਂ ਇਹਨੂੰ ਆਪਾਂ ਪੁੱਛ ਲਾਂਗੇ।
ਨਾ ਨਾ ਨਾ।
ਨਹੀਂ, ਸਹੀ ਆ ਬਾਈ।
ਮਹੀਨੇ 2 ਮਹੀਨੇ ਨੂੰ ਬੱਕਰੀ ਬੱਚਾ ਕੋਲੇ, ਫਿਰ ਉਹਦਾ ਤਾਂ ਨਹੀਂ ਨਾ।
ਇਹ ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਹੋਣਾ?
2.5 ਮਹੀਨਿਆਂ ਦੀ ਆ।
ਤੇ ਉਹ ਕਾਲੀ?
ਉਹ ਤਿੰਨਾਂ ਦੀ ਤਾਂ ਤਿੰਨਾਂ ਚ ਵੜ ਗਈ ਯਾਰ, ਕਾਲੀ ਤਾਂ ਉਹੀ ਦੱਸੀ ਯਾਰ।
ਕਾਲੀ ਤਾਂ
ਬੱਕਰੀ ਗਿਆ ਕੋਈ ਭੁੱਲੀ ਖੜੀ ਆ।
ਆ ਬਾਈ ਹਲਕਣੀ ਯਾਰ।
ਆਪਾਂ ਉਹਨੂੰ ਫੜਾ ਦੇ ਪਿਛਲੇ ਆਪਣੇ ਨੂੰ।
ਬਾਕੀ
ਆ ਬਾਈ ਅੱਲਾ ਵੀ ਆ।
4, 5, 6, 7, 8, 9, 10, 11, 12, 13, 14, 15, 16, 17, 18, 19,
19.5। ਇੱਕ ਮਿੰਟ, ਇੱਕ ਮਿੰਟ, 20 ਕਰ ਪੂਰਾ, ਠੀਕ ਆ।
ਤੇਰਾ 14 ਰਹਿ ਗਿਆ, ਗੂਗਲ ਪੇ ਕਰਾ ਲਾ ਮੈਥੋਂ।
ਹਾਂ।
ਕਰਾ ਲਾ ਫਿਰ।
ਗੂਗਲ ਪੇ ਤੇ ਹੋਰ ਸਾਡੇ ਟੀਕਾ ਲੱਗ ਜੂਗਾ।
ਨਾ ਬਾਈ, ਮੈਂ ਕਰਾ ਯਾਰ, ਕੋਈ ਗੁਆਂਢੀ ਪਿੰਡ ਆ ਯਾਰ।
ਬਾਈ ਕੋਲੇ ਹੈ ਨਹੀਂ।
ਇੱਥੇ ਤੁਹਾਡੇ ਫੋਨ ਤੇ ਪੈਸੇ।
ਬਾਈ ਕੋਲੇ ਨਹੀਂ। ਚੱਲ ਆਪਾਂ ਪੁੱਛ ਲੈਨੇ ਆ।
ਅੱਜ ਐਤਵਾਰ ਆ, ਨਿਕਲਣੇ।
ਹਾਂ, ਨਿਕਲਣੇ।
ਕਿ ਮੈਂ ਨੂੰ ਸ਼ਹਿਰ ਜਾਣਾ ਪੈਣਾ
ਪੈਸੇ ਤਾਂ ਨਿਕਲ ਆਉਣਗੇ।
ਪੈਸਿਆਂ ਦਾ ਤਾਂ ਕੋਈ ਨਹੀਂ। ਚਲੋ, ਕਿੰਨੇ ਰਹਿ ਗਏ ਬਾਈ ਪਰਵਿੰਦਰ ਹੁਣ?
20,000।
14,000। ਲੈ ਵੀ 14,000 ਰਹਿ ਗਿਆ। ਉਹ ਬਾਈ ਕਹਿੰਦਾ ਗੂਗਲ ਪੇ ਕਰ ਦਿੰਦਾ। ਦੋਸਤੋ, ਆਹ ਦੋ ਬੱਕਰੀਆਂ ਤੁਸੀਂ ਤੂਰੀ ਯਾਰ ਵੇਖ ਲਓ,
ਕੋਈ ਗੱਲ।
ਇੱਕ ਆ ਕਾਲੀ ਬੱਕਰੀ ਆ ਤੇ ਇੱਕ ਆ ਡੱਬੀ ਆ ਦੋਸਤੋ।